Eagle i Advisor Education ਲੈ ਕੇ ਆਇਆ ਹੈ ਉਹਨਾਂ ਲਈ ਇਹਨਾਂ ਟੈਸਟ ਦੀਆਂ ਆਨਲਾਈਨ ਕਲਾਸਾਂ।
Eagle i Advisor ने मेरे पास 2.5 लाख, 2.5 लाख का पैसा लिया है। कनाडा का visa दिलवाता हूँ कर को एक साल हो गया।
ਟਿਪਸ ਐਂਡ ਟ੍ਰਿਕਸ ਵੀ ਦਿੱਤੇ ਜਾਣਗੇ, ਤੁਸੀਂ ਆਪਣੇ ਵਧੀਆ ਬੈਂਡ ਕਿਵੇਂ ਲੈ ਸਕਦੇ ਹੋ।
तो प्रॉब्लम बहुत सारा हो रहा है। तो मैं गया था गया हफ्ते, तब उन्होंने मुझे किडनैप करके वही ब्लैक फॉर्चूनर में बहुत सारा कुछ बोले हैं, वार्निंग दिए हैं। मीडिया हमारे पास है, पुलिस वाला हमारे पास है, सब कुछ बोले हैं, मुझे मारा पीटा है।
Eagle i Advisor Education ਲੈ ਕੇ ਆਇਆ ਹੈ ਉਹਨਾਂ ਲਈ ਇਹਨਾਂ ਟੈਸਟ ਦੀਆਂ ਆਨਲਾਈਨ ਕਲਾਸਾਂ।
3 बजे मुझे उठा के लेके गए थे काला फॉर्चूनर में और 8 बजे लाके छोड़े हैं मुझे। मेरे पास एक पैसा भी नहीं था, मेरे दोस्तों ने दिया, वहाँ दोस्त लोग आए थे, कैसा भी करके इतना प्रॉब्लम हुआ। मुझे ज़्यादा से ज़्यादा शेयर करो और Eagle i Advisor से मुझे पैसा चाहिए। कनाडा का ये नहीं, मुझे visa नहीं चाहिए, कुछ भी नहीं चाहिए।
ਸਾਡੇ ਤੱਕ ਸੰਪਰਕ ਕਰਕੇ ਬੈਂਗਲੁਰੂ ਕਰਨਾਟਕਾ ਦਾ ਇੱਕ ਨੌਜਵਾਨ ਰਵੀ ਕੁਮਾਰ ਆਇਆ। ਉਹ ਕਹਿੰਦਾ ਕਿ ਮੇਰੇ ਨਾਲ ਵੀ ਇਹਨਾਂ ਨੇ ਧੋਖਾ ਕੀਤਾ ਹੈ। ਧੋਖਾ ਕੀ ਹੈ, ਤੁਸੀਂ ਰਵੀ ਦੇ ਮੂੰਹ ਤੋਂ ਹੀ ਸੁਣ ਲਓ। ਇਸੇ ਤਰ੍ਹਾਂ ਜੈਰੀ ਦਿਆਲ ਨਾਂ ਦੇ ਇੱਕ ਹੋਰ ਨੌਜਵਾਨ ਨੇ ਸਾਨੂੰ, ਜੋ ਪੰਜਾਬ ਤੋਂ ਬਾਹਰ ਦਾ ਰਹਿਣ ਵਾਲਾ ਹੈ, ਫੋਨ ਕਰਕੇ ਕਿਹਾ ਕਿ ਉਹਦੇ ਨਾਲ ਵੀ Eagle i Advisor ਨੇ ਧੋਖਾ ਕੀਤਾ। ਸੋ ਐਦਾਂ ਦੇ ਧੋਖੇ ਉਕਤ ਕੰਪਨੀ Eagle i Advisor ਵੱਲੋਂ ਕੀਤੇ ਜਾ ਰਹੇ ਸੀ। ਤੇ ਇਸ ਚੀਜ਼ ਦਾ ਪ੍ਰਚਾਰ ਕੌਣ ਕਰਦਾ ਸੀਗਾ? ਪ੍ਰਚਾਰ Actor Kartar Cheema, ਬੜੀ ਉਹਦੀਆਂ ਐਡਸ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ, ਜਿਸ 'ਚ ਉਹ ਕਹਿੰਦਾ ਸਾਰੇ ਪੈਸੇ visa ਲੱਗਣ ਤੋਂ ਬਾਅਦ, ਤੇ ਇੱਥੇ ਤਾਂ visa ਹੀ ਨਹੀਂ ਲੱਗਦਾ, ਪੈਸੇ ਪਹਿਲਾਂ ਲੈ ਲਏ ਜਾਂਦੇ ਨੇ। ਫਿਲਮਾਂ 'ਚ ਜ਼ਰੂਰ ਕਰਤਾਰ ਚੀਮਾ ਥਾਣਾ ਸਦਰ ਵਰਗੀਆਂ ਪਿਕਚਰਾਂ 'ਚ, ਹੋਰ ਫਿਲਮਾਂ 'ਚ ਜਿਨ੍ਹਾਂ 'ਚ ਉਹਨਾਂ ਨੇ ਪੁਲਿਸ ਵਾਲ ਦਾ ਰੋਲ ਨਿਭਾਇਆ, ਬੜੀ ਇਮਾਨਦਾਰ ਦੀਆਂ ਗੱਲਾਂ ਕਰਦੇ ਨੇ, ਪਰ ਇਸ ਕੰਪਨੀ ਨਾਲ ਜੁੜਨ ਤੋਂ ਪਹਿਲਾਂ ਉਹਨਾਂ ਨੇ ਇਹਨਾਂ ਦੀ ਇਮਾਨਦਾਰੀ ਬਿਲਕੁਲ ਚੈੱਕ ਨਹੀਂ ਕੀਤੀ। ਸੋ ਕਰਤਾਰ ਚੀਮਾ ਦੇ ਬੋਲਾਂ ਤੇ ਬਿਲਕੁਲ ਭਰੋਸਾ ਨਾ ਕਰਨਾ, ਆ ਕੇ ਮੌਕੇ ਤੇ ਦੇਖੋ, ਦਫ਼ਤਰ ਤੁਹਾਨੂੰ ਦਿਖ ਰਿਹਾ ਕੀ ਹਾਲਤ ਹੈ, ਲੰਗਰ ਤੱਕ ਇਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ, ਬਿਲਡਿੰਗ ਇਹਨਾਂ ਦੀ ਹੈਗੀ ਹੈ ਪਰ ਕੰਪਨੀ ਦਾ ਨਾਮੋ ਨਿਸ਼ਾਨ ਨਹੀਂ ਹੈ, ਸਾਰਾ ਕੁਝ ਖਾਲੀ ਪਿਆ। ਚੰਡੀਗੜ੍ਹ ਪੁਲਿਸ ਹੁਣ ਕੋਸ਼ਿਸ਼ ਕਰ ਰਹੀ ਹੈ ਛੇਤੀ ਤੋਂ ਛੇਤੀ ਇਹਦਾ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਸੋ ਤੁਸੀਂ ਵੀ ਜਦੋਂ ਵੀ ਕਿਸੇ ਇਮੀਗ੍ਰੇਸ਼ਨ ਕੰਪਨੀ ਦੇ ਸੰਪਰਕ ਵਿੱਚ ਜਾਓ ਤਾਂ ਇਹ ਜ਼ਰੂਰ ਪੱਕਾ ਕਰਨਾ, ਸੁਨਿਸ਼ਚਿਤ ਕਰਨਾ ਕਿ ਤੁਹਾਡੇ ਡਾਕੂਮੈਂਟ ਦਾ ਮਿਸਯੂਜ਼, ਪਰਸਨਲ ਆਇਡੈਂਟੀਟੀਜ਼ ਤੁਹਾਡੀਆਂ, ਆਧਾਰ ਕਾਰਡ, ਪੈਨ ਕਾਰਡ, ਹੋਰ ਇੱਦਾਂ ਦੇ ਜਿਹੜੇ ਤੁਹਾਡੇ ਜ਼ਰੂਰੀ ਦਸਤਾਵੇਜ਼ ਨੇ, ਉਹਨਾਂ ਨਾਲ ਕਿਤੇ ਵਰਤ ਕੇ ਤੁਹਾਡੇ ਜਾਲੀ ਸਾਈਨ ਕਰਕੇ ਕਰੋੜਾਂ ਦੀਆਂ ਠੱਗੀਆਂ ਇਮੀਗ੍ਰੇਸ਼ਨ ਵਾਲੇ, ਖਾਸ ਕਰ Eagle i Advisor ਵਾਲੇ ਨਾ ਮਾਰ ਰਹੇ ਹੋਣ, ਵਰਨਾ ਫਿਰ ਤੁਸੀਂ ਵੀ ਧੋਖੇ ਦਾ ਸ਼ਿਕਾਰ ਹੋ ਕੇ ਅਜਿਹੇ ਪਰਚੇ ਦਰਜ ਕਰਾਉਣ ਜੋਗੇ ਹੀ ਰਹਿ ਜਾਓਗੇ। ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
Eagle i Advisor Education ਲੈ ਕੇ ਆਇਆ ਹੈ ਉਹਨਾਂ ਲਈ ਇਹਨਾਂ ਟੈਸਟ ਦੀਆਂ ਆਨਲਾਈਨ ਕਲਾਸਾਂ।
Eagle i Advisor ने मेरे पास 2.5 लाख, 2.5 लाख का पैसा लिया है। कनाडा का visa दिलवाता हूँ कर को एक साल हो गया।
ਟਿਪਸ ਐਂਡ ਟ੍ਰਿਕਸ ਵੀ ਦਿੱਤੇ ਜਾਣਗੇ, ਤੁਸੀਂ ਆਪਣੇ ਵਧੀਆ ਬੈਂਡ ਕਿਵੇਂ ਲੈ ਸਕਦੇ ਹੋ।
तो प्रॉब्लम बहुत सारा हो रहा है। तो मैं गया था गया हफ्ते, तब उन्होंने मुझे किडनैप करके वही ब्लैक फॉर्चूनर में बहुत सारा कुछ बोले हैं, वार्निंग दिए हैं। मीडिया हमारे पास है, पुलिस वाला हमारे पास है, सब कुछ बोले हैं, मुझे मारा पीटा है।
Eagle i Advisor Education ਲੈ ਕੇ ਆਇਆ ਹੈ ਉਹਨਾਂ ਲਈ ਇਹਨਾਂ ਟੈਸਟ ਦੀਆਂ ਆਨਲਾਈਨ ਕਲਾਸਾਂ।
3 बजे मुझे उठा के लेके गए थे काला फॉर्चूनर में और 8 बजे लाके छोड़े हैं मुझे। मेरे पास एक पैसा भी नहीं था, मेरे दोस्तों ने दिया, वहाँ दोस्त लोग आए थे, कैसा भी करके इतना प्रॉब्लम हुआ। मुझे ज़्यादा से ज़्यादा शेयर करो और Eagle i Advisor से मुझे पैसा चाहिए कनाडा का, ये नहीं मुझे visa नहीं चाहिए, कुछ भी नहीं चाहिए।
ਸਾਡੇ ਤੱਕ ਸੰਪਰਕ ਕਰਕੇ ਬੈਂਗਲੁਰੂ ਕਰਨਾਟਕਾ ਦਾ ਇੱਕ ਨੌਜਵਾਨ ਰਵੀ ਕੁਮਾਰ ਆਇਆ। ਉਹ ਕਹਿੰਦਾ ਕਿ ਮੇਰੇ ਨਾਲ ਵੀ ਇਹਨਾਂ ਨੇ ਧੋਖਾ ਕੀਤਾ ਹੈ। ਧੋਖਾ ਕੀ ਹੈ, ਤੁਸੀਂ ਰਵੀ ਦੇ ਮੂੰਹ ਤੋਂ ਹੀ ਸੁਣ ਲਓ। ਇਸੇ ਤਰ੍ਹਾਂ ਜੈਰੀ ਦਿਆਲ ਨਾਂ ਦੇ ਇੱਕ ਹੋਰ ਨੌਜਵਾਨ ਨੇ ਸਾਨੂੰ, ਜੋ ਪੰਜਾਬ ਤੋਂ ਬਾਹਰ ਦਾ ਰਹਿਣ ਵਾਲਾ ਹੈ, ਫੋਨ ਕਰਕੇ ਕਿਹਾ ਕਿ ਉਹਦੇ ਨਾਲ ਵੀ Eagle i Advisor ਨੇ ਧੋਖਾ ਕੀਤਾ। ਸੋ ਐਦਾਂ ਦੇ ਧੋਖੇ ਉਕਤ ਕੰਪਨੀ Eagle i Advisor ਵੱਲੋਂ ਕੀਤੇ ਜਾ ਰਹੇ ਸੀ। ਤੇ ਇਸ ਚੀਜ਼ ਦਾ ਪ੍ਰਚਾਰ ਕੌਣ ਕਰਦਾ ਸੀਗਾ? ਪ੍ਰਚਾਰ Actor Kartar Cheema. ਬੜੀ ਉਹਦੀਆਂ ਐਡਸ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ, ਜਿਸ 'ਚੋਂ ਕਹਿੰਦਾ ਸਾਰੇ ਪੈਸੇ visa ਲੱਗਣ ਤੋਂ ਬਾਅਦ, ਤੇ ਇੱਥੇ ਤਾਂ visa ਹੀ ਨਹੀਂ ਲੱਗਦਾ, ਪੈਸੇ ਪਹਿਲਾਂ ਲੈ ਲਏ ਜਾਂਦੇ ਨੇ। ਫਿਲਮਾਂ 'ਚ ਜ਼ਰੂਰ ਕਰਤਾਰ ਚੀਮਾ ਥਾਣਾ ਸਦਰ ਵਰਗੀਆਂ ਪਿਕਚਰਾਂ 'ਚ, ਹੋਰ ਫਿਲਮਾਂ 'ਚ ਜਿਨ੍ਹਾਂ 'ਚ ਉਹਨਾਂ ਨੇ ਪੁਲਿਸ ਵਾਲ ਦਾ ਰੋਲ ਨਿਭਾਇਆ, ਬੜੀ ਇਮਾਨਦਾਰ ਦੀਆਂ ਗੱਲਾਂ ਕਰਦੇ ਨੇ, ਪਰ ਇਸ ਕੰਪਨੀ ਨਾਲ ਜੁੜਨ ਤੋਂ ਪਹਿਲਾਂ ਉਹਨਾਂ ਨੇ ਇਹਨਾਂ ਦੀ ਇਮਾਨਦਾਰੀ ਬਿਲਕੁਲ ਚੈੱਕ ਨਹੀਂ ਕੀਤੀ। ਸੋ ਕਰਤਾਰ ਚੀਮਾ ਦੇ ਬੋਲਾਂ ਤੇ ਬਿਲਕੁਲ ਭਰੋਸਾ ਨਾ ਕਰਨਾ, ਆ ਕੇ ਮੌਕੇ ਤੇ ਦੇਖੋ, ਦਫ਼ਤਰ ਤੁਹਾਨੂੰ ਦਿਖ ਰਿਹਾ ਕੀ ਹਾਲਤ ਹੈ, ਲੰਗਰ ਤੱਕ ਇਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ, ਬਿਲਡਿੰਗ ਇਹਨਾਂ ਦੀ ਹੈਗੀ ਹੈ ਪਰ ਕੰਪਨੀ ਦਾ ਨਾਮੋ ਨਿਸ਼ਾਨ ਨਹੀਂ ਹੈ, ਸਾਰਾ ਕੁਝ ਖਾਲੀ ਪਿਆ। ਚੰਡੀਗੜ੍ਹ ਪੁਲਿਸ ਹੁਣ ਕੋਸ਼ਿਸ਼ ਕਰ ਰਹੀ ਹੈ ਛੇਤੀ ਤੋਂ ਛੇਤੀ ਇਹਦਾ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਸੋ ਤੁਸੀਂ ਵੀ ਜਦੋਂ ਵੀ ਕਿਸੇ ਇਮੀਗ੍ਰੇਸ਼ਨ ਕੰਪਨੀ ਦੇ ਸੰਪਰਕ ਵਿੱਚ ਜਾਓ ਤਾਂ ਇਹ ਜ਼ਰੂਰ ਪੱਕਾ ਕਰਨਾ, ਸੁਨਿਸ਼ਚਿਤ ਕਰਨਾ ਕਿ ਤੁਹਾਡੇ ਡਾਕੂਮੈਂਟ ਦਾ ਮਿਸਯੂਜ਼, ਪਰਸਨਲ ਆਇਡੈਂਟੀਟੀਜ਼ ਤੁਹਾਡੀਆਂ, ਆਧਾਰ ਕਾਰਡ, ਪੈਨ ਕਾਰਡ, ਹੋਰ ਇੱਦਾਂ ਦੇ ਜਿਹੜੇ ਤੁਹਾਡੇ ਜ਼ਰੂਰੀ ਦਸਤਾਵੇਜ਼ ਨੇ, ਉਹਨਾਂ ਨਾਲ ਕਿਤੇ ਵਰਤ ਕੇ ਤੁਹਾਡੇ ਜਾਲੀ ਸਾਈਨ ਕਰਕੇ ਕਰੋੜਾਂ ਦੀਆਂ ਠੱਗੀਆਂ ਇਮੀਗ੍ਰੇਸ਼ਨ ਵਾਲੇ, ਖਾਸ ਕਰ Eagle i Advisor ਵਾਲੇ ਨਾ ਮਾਰ ਰਹੇ ਹੋਣ, ਵਰਨਾ ਫਿਰ ਤੁਸੀਂ ਵੀ ਧੋਖੇ ਦਾ ਸ਼ਿਕਾਰ ਹੋ ਕੇ ਅਜਿਹੇ ਪਰਚੇ ਦਰਜ ਕਰਾਉਣ ਜੋਗੇ ਹੀ ਰਹਿ ਜਾਓਗੇ। ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।